ਪ੍ਰਭ ਦਾਤੋ ਦਾਤਾਰ ਪਰਿਓ ਜਾਚਕ ਇਕ ਸਰਨਾ, ਮਿਲੈ ਦਾਨ Sant ਰੇਨ ਜਿਹ ਲਗ ਭਵਜਲ ਤਰਨਾ। ਬਿਨਤ ਕਰੋ ਅਰਦਾਸ ਸੁਨੋ ਜੇ ਠਾਕੁਰ ਭਾਵੈ, ਦੇਹੁ ਦਰਸ ਮਨ ਚਾਉ ਭਗਤ ਹੋ ਮਨ ਠਹਿਰਾਵੈ। ਬਲਿਓ ਚਿਰਾਗ ਅੰਧਿਆਰ ਮੈਂ ਸਭ ਕਲ ਉਦਰੀ ਇਕ ਨਾਮ ਧਰਮ, ਪ੍ਰਗਟ ਸਗਲ ਹਰ ਭਵਨ ਮਹਿ ਜਨ ਨਾਨਕ ਗੁਰ ਪਾਰ ਬ੍ਰਹਮ। ਬਲਿਓ ਚਿਰਾਗ ਅੰਧਿਆਰ ਮੈਂ ਸਭ ਕਲ ਉਦਰੀ ਇਕ ਨਾਮ ਧਰਮ, ਪ੍ਰਗਟ ਸਗਲ ਹਰ ਭਵਨ ਮਹਿ ਜਨ ਨਾਨਕ ਗੁਰ ਪਾਰ ਬ੍ਰਹਮ। ਪਤਿਤ ਪਾਵਨ ਭਗਤ ਵਛਲ ਜੁਗੋ ਜੁਗ ਅਟਲ ਚਬਰ ਤਖਤ ਦੇ ਮਾਲਕ, ਹਲਤ ਪਲਤ ਦੇ ਰੱਖਿਅਕ, ਰਾਜਾਨ ਰਾਜ ਪਾਨਾਨ ਪਾਨ ਦੇਵਾਨ ਦੇਵ ਮਹਾਨ ਸ਼ਬਦ ਅਵਤਾਰ Guru ਗਰੀਬ ਨਵਾਜ ਧੰਨ ਧੰਨ ਸਾਹਿਬ ਸ੍ਰੀ Guru Granth Sahib ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਅੰਦਰ ਬਿਰਾਜਮਾਨ ਅਤੀ ਸਨਮਾਨਯੋਗ Guru ਪਿਆਰੀ ਸਾਧ ਸੰਗਤ ਜੀ, Guru ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਰੇ ਧੰਨਤਾ ਦੇ ਯੋਗ ਹੋ ਜੋ ਧੰਨ ਧੰਨ ਸਾਹਿਬ ਸ੍ਰੀ Guru Granth Sahib ਸੱਚੇ ਪਾਤਸ਼ਾਹ ਜੀ ਦੀ ਪਾਵਨ ਗੋਦ ਵਿੱਚ ਬੈਠ ਕੇ ਉਹਨਾਂ ਮਹਾਂਪੁਰਖਾਂ Sant ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲਿਆਂ ਦੀ ਪਾਵਨ ਸਾਲਾਨਾ ਯਾਦ ਵਿੱਚ ਆਪ ਸਤਿਗੁਰਾਂ ਦੀ ਪਾਵਨ ਹਜ਼ੂਰੀ 'ਚ ਬੈਠ ਕੇ ਜਿੱਥੇ ਇਲਾਹੀ ਬਾਣੀ ਰੱਬੀ ਬਾਣੀ ਦੇ ਸ਼ਬਦ Kirtan ਸਰਵਣ ਕਰ ਰਹੇ ਹੋ, ਉੱਥੇ ਧੰਨ ਧੰਨ ਸਾਹਿਬ ਸ੍ਰੀ Guru ਗੋਬਿੰਦ ਸਿੰਘ ਜੀ ਮਹਾਰਾਜ ਪਾਤਸ਼ਾਹ ਜੀ ਨੇ ਜੋ ਰਾਏ ਕੱਲਾ ਨੂੰ ਮਹਾਨ ਬਖਸ਼ਿਸ਼ ਕੀਤੀ ਹੈ, ਜੋ ਗੰਗਾ ਸਾਗਰ ਦੀ ਬਖਸ਼ਿਸ਼ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ Guru ਗੋਬਿੰਦ ਸਿੰਘ ਜੀ ਮਹਾਰਾਜ ਪਾਤਸ਼ਾਹ ਜੀ ਨੇ ਰਾਏ ਕੱਲੇ ਨੂੰ ਬਖਸ਼ਿਸ਼ ਕੀਤੀ ਹੈ। ਅੱਜ ਉਹਨਾਂ ਦੇ ਪਰਿਵਾਰ ਵੱਲੋਂ ਸ੍ਰੀ Guru ਗੋਬਿੰਦ ਸਿੰਘ ਜੀ ਮਹਾਰਾਜ ਪਾਤਸ਼ਾਹ ਜੀ ਦੇ ਕਰ ਕਮਲਾਂ ਨਾਲ ਸੁਸ਼ੋਭਿਤ ਬਖਸ਼ਿਸ਼ ਰਹਿਮਤ ਜੋ ਰਾਏ ਕੱਲੇ ਦੇ ਪਰਿਵਾਰ ਨੂੰ ਬਖਸ਼ਿਸ਼ ਕੀਤੀ, ਉਹਨਾਂ ਦੇ ਪਰਿਵਾਰ ਵੱਲੋਂ ਮਹਾਂਪੁਰਖਾਂ ਦੀ ਪਾਵਨ ਬਰਸੀ ਦੇ ਮੌਕੇ ਤੇ ਸੋ ਸਮੂਹ ਸੰਗਤਾਂ ਨੂੰ ਬੜੇ ਪਿਆਰ ਦੇ ਨਾਲ ਭਾਵਨਾ ਦੇ ਨਾਲ ਦਰਸ਼ਨ ਕਰਵਾ ਰਹੇ ਹਨ। ਆਪ ਸਾਰੇ ਵਡਭਾਗੇ ਹੋ ਜੋ ਸਤਿਗੁਰਾਂ ਦੇ ਪਾਵਨ ਪਵਿੱਤਰ ਬਖਸ਼ਿਸ਼ ਦੀ ਨਿਸ਼ਾਨੀ ਆਪ ਦਰਸ਼ਨ ਕਰ ਰਹੇ ਹੋ। ਜਿਸ ਤਰ੍ਹਾਂ ਆਪ ਉਹਨਾਂ ਮਹਾਨ ਮਹਾਂਪੁਰਖਾਂ ਦੀ ਯਾਦ 'ਚ ਬੈਠੇ ਹੋ, ਧੰਨ ਧੰਨ ਸਾਹਿਬ ਸ੍ਰੀ Guru Granth Sahib ਮਹਾਰਾਜ ਪਾਤਸ਼ਾਹ ਜੀ ਦੀ ਬਾਣੀ ਵਿੱਚ ਦੋ ਤਰ੍ਹਾਂ ਦੇ ਮਨੁੱਖਾਂ ਦਾ ਜ਼ਿਕਰ ਆਉਂਦਾ ਹੈ।
ਸੰਸਾਰ ਦੇ ਵਿੱਚ ਦੋ ਤਰ੍ਹਾਂ ਦੇ ਮਨੁੱਖ ਜਨਮ ਲੈ ਕੇ ਆਉਂਦੇ ਆ। ਇੱਕ ਗੁਰਮੁਖ ਜੋ ਸਤਿਗੁਰੂ ਦੀ ਪਾਵਨ ਸ਼ਰਨ ਚ ਰਹਿ ਕੇ Guru ਦਾ ਉਪਦੇਸ਼ ਗ੍ਰਹਿਣ ਕਰਕੇ ਉਸ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ simran seva ਕਰਕੇ ਆਪਣਾ ਜੀਵਨ ਬਤੀਤ ਕਰਦੇ ਹੈ। ਇੱਕ ਮਨਮੁਖ ਜਿਹੜੇ ਆਪਣੇ ਮਨ ਦੇ ਮਗਰ ਚੱਲਣ ਵਾਲੇ ਹਨ, ਜਿਹੜੇ Guru ਦੀ ਸ਼ਰਨ 'ਚ ਨਹੀਂ ਆਉਂਦੇ, Guru ਦੇ ਸਨਮੁਖ ਨਹੀਂ ਹੁੰਦੇ, Guru ਦਾ ਉਪਦੇਸ਼ ਗ੍ਰਹਿਣ ਨਹੀਂ ਕਰਦੇ। ਐਸੇ ਦੋ ਤਰ੍ਹਾਂ ਦੇ ਮਨਮੁਖ ਹਨ। ਤੇ ਸਤਿਗੁਰਾਂ ਦਾ ਪਾਵਨ ਪਵਿੱਤਰ ਫਰਮਾਨ ਹੈ, ਜਿਹੜੇ ਗੁਰਮੁਖ ਆ ਉਹ seva ਕਰਕੇ simran ਕਰਕੇ ਇਹ ਮਨੁੱਖਾ ਜੀਵਨ ਦਾ ਲਾਹਾ ਲੈ ਕੇ ਜਾਂਦੇ ਹਨ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਜਿਹੜੇ ਮਨਮੁਖ ਆ, ਮਨ ਦੇ ਮਗਰ ਚੱਲਣ ਵਾਲੇ ਆ, ਜਿਹੜੇ Guru ਦੇ ਸਨਮੁਖ ਨਹੀਂ ਹੁੰਦੇ, Guru ਦਾ ਉਪਦੇਸ਼ ਗ੍ਰਹਿਣ ਨਹੀਂ ਕਰਦੇ, ਤੇ ਸਤਿਗੁਰੂ ਦੇ ਉਹ ਆਪਣਾ ਮੂਲ ਵੀ ਗਵਾ ਕੇ ਚਲੇ ਜਾਂਦੇ ਆ। ਕਿਉਂਕਿ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਮਨੁੱਖ ਨੂੰ ਇਸ ਸਵਾਸਾਂ ਦੀ ਪੂੰਜੀ ਦਿੱਤੀ ਹੈ ਲਾਹਾ ਲੈਣ ਵਾਸਤੇ, ਕਿ ਮਨੁੱਖਾ ਜੀਵਨ ਦਾ ਲਾਹਾ ਲੈਣ ਵਾਸਤੇ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ simran seva ਕਰਕੇ। ਔਰ ਇਸੇ ਤਰ੍ਹਾਂ ਸਤਿਗੁਰਾਂ ਦਾ ਪਾਵਨ ਪਵਿੱਤਰ ਫਰਮਾਨ ਹੈ, ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਜਿਹੜਾ ਦੁਰਲੱਭ ਮਨੁੱਖਾ ਜੀਵਨ ਹੈ, ਜਿਹੜਾ ਮਨੁੱਖ ਆਪਣੇ ਮਨ ਦੇ ਮਗਰ ਚੱਲਣ ਵਾਲਾ ਹੈ, ਜਿਹੜਾ Guru ਦੇ ਸਨਮੁਖ ਆ ਕੇ Guru ਦਾ ਉਪਦੇਸ਼ ਗ੍ਰਹਿਣ ਨਹੀਂ ਕਰਦਾ, Guru ਵਾਲਾ ਨਹੀਂ ਬਣਦਾ, ਬਾਣੀ ਨਹੀਂ ਪੜ੍ਹਦਾ, seva ਨਹੀਂ ਕਰਦਾ, ਲੇਕਿਨ ਦਿਨ ਜਿਹੜਾ ਉਹ ਖਾ ਪੀ ਕੇ ਰਾਤ ਸੌਂ ਕੇ ਬਤੀਤ ਕਰ ਲੈਂਦਾ ਹੈ। ਜਿਹੜਾ ਮਨੁੱਖਾ ਜੀਵਨ ਬੇਸ਼ਕੀਮਤਾ ਹੈ, ਹੀਰੇ ਨਾਲੋਂ ਵੀ ਜ਼ਿਆਦਾ ਕੀਮਤੀ ਹੈ, ਕੌਡੀਆਂ ਦੇ ਭਾਅ ਗਵਾ ਦਿੰਦਾ ਹੈ। ਰੈਣ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਭਾਵ ਕੌਡੀਆਂ ਦੇ ਭਾਅ ਹੀ ਆਪਣਾ ਮਨੁੱਖਾ ਜੀਵਨ ਗੁਜ਼ਾਰ ਦਿੰਦਾ ਹੈ। ਜਿਹੜਾ ਗੁਰਮੁਖ ਹੈ ਉਹ ਤਾਂ ਭਾਈ ਸੰਸਾਰ ਤੇ ਆ ਕੇ ਲਾਹਾ ਲੈ ਕੇ ਜਾਂਦੇ ਹਨ। ਤੇ ਸਤਿਗੁਰੂ ਜੀ ਧੰਨ Guru Granth Sahib ਮਹਾਰਾਜ ਪਾਤਸ਼ਾਹ ਜੀ ਜਿਹੜੇ ਮਨ ਦੇ ਮਗਰ ਚੱਲਣ ਵਾਲੇ ਮਨਮੁਖ, ਜਿਹੜੇ seva simran ਨਹੀਂ ਕਰਦੇ, ਉਹਨਾਂ ਬਾਰੇ ਸਤਿਗੁਰੂ ਜੀ ਡਾਂਟਦੇ ਹਨ ਉਹਨਾਂ ਨੂੰ, ਜਿਹਨੇ ਐਸਾ ਹਰ ਨਾਮ ਨਾ ਚੇਤਿਓ ਸੇ ਕਾਹੇ ਜਗ ਆਏ ਰਾਮ ਰਾਜੇ। ਜਿਨ੍ਹਾਂ ਨੇ ਮਨੁੱਖਾ ਜੀਵਨ ਧਾਰਨ ਕਰਕੇ ਪ੍ਰਾਪਤ ਕਰਕੇ ਪਰਮਾਤਮਾ ਅਕਾਲ ਪੁਰਖ ਦਾ ਨਾਮ ਨਹੀਂ ਜਪਿਆ, simran ਨਹੀਂ ਕੀਤਾ, ਜਿਹਨੇ ਐਸਾ ਹਰ ਨਾਮ ਨਾ ਚੇਤਿਓ ਸੇ ਕਾਹੇ ਜਗ ਆਏ ਰਾਮ ਰਾਜੇ, ਉਹ ਕੀ ਕਰਨ ਵਾਸਤੇ ਸੰਸਾਰ ਤੇ ਆਏ ਆ? ਉਹਨਾਂ ਨੂੰ ਮਨੁੱਖਾ ਜੀਵਨ ਤੇ ਪਰਮਾਤਮਾ ਨੇ ਦਿੱਤਾ ਹੈ simran ਕਰਨ ਵਾਸਤੇ।
ਔਰ ਸੇਵਾ ਕਰਨ ਵਾਸਤੇ, ਲੇਕਿਨ ਉਹਨਾਂ ਆਪਣਾ ਸਾਰਾ ਮਨੁੱਖਾ ਜੀਵਨ ਹੀ ਵਿਅਰਥ ਗਵਾ ਦਿੱਤਾ ਹੈ। ਤੇ ਸਤਿਗੁਰੂ ਐਸਿਆਂ ਨੂੰ ਦਰਕਾਰਦੇ ਹਨ। ਜਿਹਨੇ ਐਸਾ ਹਰ ਨਾਮ ਨਾ ਚੇਤੇ ਸੇ ਕਾਹੇ ਜਗ ਆਏ RAM ਰਾਜੇ, ਇਹੋ ਮਾਨਸ ਜਨਮ ਦੁਰਲੱਭ ਹੈ, ਨਾਮ ਬਿਨਾਂ ਬਿਰਥਾ ਸਭ ਜਾਏ। ਇਹ ਜਿਹੜਾ ਦੁਰਲੱਭ ਮਨੁੱਖਾ ਜੀਵਨ ਮਿਲਿਆ, ਨਾਮ ਤੋਂ ਬਗੈਰ ਮਨਮੁਖ ਦਾ ਅਜਾਈਂ ਖਤਮ ਹੁੰਦਾ ਜਾ ਰਿਹਾ, ਬਤੀਤ ਹੁੰਦਾ ਜਾ ਰਿਹਾ ਹੈ। ਇੱਕ ਇੱਕ ਸਵਾਸ ਪਰਮਾਤਮਾ ਨੇ ਸਾਨੂੰ ਕੀਮਤੀ ਦਿੱਤਾ ਹੈ। ਇਹ ਸਵਾਸਾਂ ਦੀ ਪੂੰਜੀ ਕੇਵਲ ਪਰਮਾਤਮਾ ਦਾ ਨਾਮ ਧਨ ਕਮਾਉਣ ਵਾਸਤੇ, ਕਮਾਈ ਕਰਨ ਵਾਸਤੇ ਦਿੱਤਾ ਹੈ। ਜਦੋਂ ਕੋਈ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਜਿਸ ਤਰ੍ਹਾਂ ਇੱਥੇ ਫੋਰਨ ਕੰਟਰੀ ਸਟੱਡੀ ਵਾਸਤੇ ਭੇਜਦੇ ਹਨ ਔਰ ਖਰਚ ਕਰਕੇ ਭੇਜਦੇ ਆ, ਧਨ ਲਾ ਕੇ ਭੇਜਦੇ ਆ, ਪੂੰਜੀ ਖਰਚ ਕੇ ਭੇਜਦੇ ਆ ਕਿ ਸਾਡਾ ਪੁੱਤਰ ਪੜ੍ਹਾਈ ਕਰਕੇ, ਡਿਗਰੀ ਹਾਸਲ ਕਰਕੇ ਤੇ ਉੱਥੇ ਮੁੜ ਕੇ ਪੈਸਾ ਕਮਾਏਗਾ। ਤੇ ਜੇ ਇੱਥੇ ਆਣ ਕੇ ਮਾਤਾ ਪਿਤਾ ਦੇ ਪਾਇਆ ਧਨ ਖਰਚ ਕਰਾ ਕੇ ਇੱਥੇ ਆਣ ਕੇ ਨਾ ਪੜ੍ਹਾਈ ਕਰੇ, ਨਾ ਕਾਰੋਬਾਰ ਕਰੇ ਤੇ ਖਾ ਪੀ ਕੇ ਮਾਤਾ ਪਿਤਾ ਦਾ ਦਿੱਤਾ ਹੋਇਆ ਜਿਹੜਾ ਮਾਇਆ ਹੈ ਉਹ ਇੱਥੇ ਆਣ ਕੇ ਖਰਚ ਕੇ ਚਲੇ ਜਾਵੇ ਖਾਲੀ ਹੱਥੀਂ, ਫਿਰ ਮਾਤਾ ਪਿਤਾ ਕਿੰਨਾ ਕੁ ਪ੍ਰਸੰਨ ਹੋਵੇਗਾ ਉੱਤੇ। ਔਰ ਇਸੇ ਤਰ੍ਹਾਂ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਸਵਾਸਾਂ ਦੀ ਪੂੰਜੀ ਦਿੱਤੀ ਹੈ। ਇਹਨਾਂ ਸਵਾਸਾਂ ਦਾ ਖਰਚ ਕਰਕੇ ਇਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਧਨ ਇਕੱਤਰ ਕਰਨਾ ਹੈ, ਨਾਮ ਦੀ ਕਮਾਈ ਕਰਨਾ ਹੀ ਹੈ। ਲੇਕਿਨ ਜੇ ਅਸੀਂ ਮਨੁੱਖਾ ਜੀਵਨ 'ਚ ਆ ਕੇ ਵੀ ਪਰਮਾਤਮਾ ਅਕਾਲ ਪੁਰਖ ਦਾ ਨਾਮ simran ਨਹੀਂ ਕਰਾਂਗੇ, ਨਾਮ ਧਨ ਦੀ ਕਮਾਈ ਨਹੀਂ ਕਰਾਂਗੇ, ਤੇ ਫਿਰ ਸਾਡਾ ਪਰਮਾਤਮਾ ਜਿਹੜਾ ਪਿਤਾ ਹੈ ਇਹ ਸਾਡੇ 'ਤੇ ਖੁਸ਼ ਹੋਵੇਗਾ, ਸਾਨੂੰ ਆਪਣੇ ਗਲ ਲਾਵੇਗਾ, ਆਪਣੇ ਸੱਚਖੰਡ ਰੂਪੀ ਘਰ ਵਿੱਚ ਵੜਨ ਦੇਵੇਗਾ? ਕਿਉਂਕਿ ਧੰਨ Guru Granth Sahib ਸੱਚੇ ਪਾਤਸ਼ਾਹ ਜੀ ਦਾ ਪਾਵਨ ਬਚਨ ਹੈ ਕਿ ਇਹ ਮਨੁੱਖਾ ਜੀਵਨ ਮਿਲਿਆ ਹੀ ਸੇਵਾ simran ਕਰਨ ਵਾਸਤੇ ਹੈ। ਗੁਰ ਸੇਵਾ ਤੇ ਭਗਤ ਕਮਾਈ ਤਬ ਮਾਨਸ ਦੇਹੀ ਪਾਈ। ਇਹ ਜੀਵ ਤੈਨੂੰ ਮਨੁੱਖਾ ਜੀਵਨ ਮਿਲਿਆ ਹੀ ਸੇਵਾ ਕਰਨ ਵਾਸਤੇ, simran ਕਰਨ ਵਾਸਤੇ ਹੈ। ਇਸ ਦੇਹੀ ਕੋ ਸਿਮਰੇ ਦੇਵ, ਇਸ ਮਨੁੱਖਾ ਦੇਹੀ ਨੂੰ ਭਾਵ ਕਿ ਉਹ ਦੇਵਤੇ ਵੀ ਲੋਚਦੇ ਹਨ ਕਿ ਸਾਨੂੰ ਮਨੁੱਖਾ ਦੇਹੀ ਪ੍ਰਾਪਤ ਹੋ ਜਾਵੇ। ਇਹ ਮਨੁੱਖਾ ਦੇਹੀ ਰਾਹੀਂ Guru ਦੀ ਸੇਵਾ ਕਰਕੇ, ਪਰਮਾਤਮਾ ਦੀ ਪ੍ਰੇਮਾ ਭਗਤੀ ਕਰਕੇ ਉਸ ਪਰਮਾਤਮਾ ਵਿੱਚ ਅਭੇਦ ਹੋ ਸਕੀਏ। ਇਸ ਦੇਹ ਕੋ ਸਿਮਰੇ ਦੇਵ ਸੋ ਦੇਹੀ ਭਜ ਹਰ ਕੀ ਸੇਵ। ਧੰਨ Guru Granth Sahib ਸੱਚੇ ਪਾਤਸ਼ਾਹ ਕਹਿੰਦੇ, ਇਹ ਮਨੁੱਖ ਹੈ ਜੀਵ, ਜਿਸ ਮਨੁੱਖਾ ਦੇਹੀ ਨੂੰ ਇਹ ਦੇਵਤੇ ਲੋਚਦੇ ਹਨ ਕਿ ਸਾਨੂੰ ਮਨੁੱਖਾ ਦੇਹੀ ਪ੍ਰਾਪਤ ਹੋ ਜਾਵੇ ਤੇ ਅਸੀਂ ਮਨੁੱਖਾ ਦੇਹੀ ਰਾਹੀਂ ਸੇਵਾ simran ਕਰਕੇ ਉਸ ਪਰਮਾਤਮਾ 'ਚ ਅਭੇਦ ਹੋ ਸਕੀਏ।
ਲੇਕਿਨ ਉਹਨਾਂ ਨੂੰ ਪਤਾ ਨਹੀਂ ਮਿਲੇ ਕਿ ਨਾ ਮਿਲੇ। ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਇਸ ਮਨੁੱਖਾ ਦੇਹੀ ਰਾਹੀਂ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ simran ਕਰ, ਭਜਨ ਕਰ। ਤੈਨੂੰ ਮਨੁੱਖਾ ਦੇਹੀ ਮਿਲੀ ਭਜਨ ਕਰਨ ਵਾਸਤੇ, ਸੇਵਾ ਕਰਨ ਵਾਸਤੇ ਹੈ। ਭਜੋ ਗੋਬਿੰਦ ਭੂਲ ਮਤ ਜਾਹੋ, ਮਤਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ simran ਕਰਨ ਤੋਂ ਭੁੱਲ ਜਾਵੇਂ। ਮਾਨਸ ਦੇਹੀ ਦਾ ਇਹੀ ਅਸਲ ਲਾਹਾ ਹੈ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਮਨੁੱਖਾ ਜੀਵਨ ਦਾ ਮਨੁੱਖ ਵਾਸਤੇ ਇਹੀ ਲਾਹਾ ਹੈ, ਮਨੁੱਖਾ ਜੀਵਨ। ਇਸ ਤੋਂ ਉਪਰੰਤ ਹੋਰ ਕਿਸੇ ਜੀਵਨ ਵਿੱਚ ਨਾ ਸੇਵਾ ਕੀਤੀ ਜਾ ਸਕਦੀ ਹੈ, ਨਾ simran ਕੀਤਾ ਜਾ ਸਕਦਾ ਹੈ। ਜਿਹੜੇ ਗੁਰਮੁਖ ਆ, Guru ਦੀ ਸ਼ਰਨ ਚ ਆ ਕੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ simran ਤੇ ਸੇਵਾ ਕਰਕੇ ਆਪਣਾ ਮਨੁੱਖਾ ਜੀਵਨ ਸਫਲ ਬਣਾ ਕੇ ਜਾਂਦੇ ਹਨ। ਆਇਆ ਸਫਲ ਤਾਹੂ ਕੋ ਗਨੀਐ, ਜਾਸ ਰਸਨ ਹਰ ਹਰ ਜਸ ਪਨੀਐ। ਉਹਨਾਂ ਦਾ ਆਇਆ ਸਫਲ ਹੈ ਜਿਹੜੇ Guru ਦੇ ਸਨਮੁਖ ਰਹਿ ਕੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ simran ਕਰਕੇ, ਸੇਵਾ ਕਰਕੇ ਆਪਣਾ ਜੀਵਨ ਸਫਲ ਕਰਕੇ ਜਾਂਦੇ ਹਨ। ਜਿਹੜੇ ਮਨ ਦੇ ਮਗਰ ਚੱਲਣ ਵਾਲੇ ਹਨ, ਜਿਹੜੇ ਪਰਮਾਤਮਾ ਅਕਾਲ ਪੁਰਖ ਦਾ ਨਾਮ ਨਹੀਂ ਜਪਦੇ, ਉਹਨਾਂ ਬਾਰੇ ਤਾਂ ਸਤਿਗੁਰੂ ਇੱਥੋਂ ਤੱਕ ਕਹਿੰਦੇ ਹੈ ਕਿ ਐਸੇ ਮਨੁੱਖ ਨੂੰ ਤੇ ਉਹਦੀ ਮਾਤਾ ਉਹਨੂੰ ਜਨਮ ਨਾ ਦਿੰਦੀ। ਜਿਨ ਹਰ ਹਿਰਦੇ ਨਾਮ ਨਾ ਬਸਿਓ, ਤਿਨ ਮਾਤ ਕੀ ਜ਼ਹਿਰ ਬਾਂਝਾ। ਐਸੇ ਮਨੁੱਖ ਦੀ ਮਾਤਾ ਜਿਹੜੀ ਆ ਉਹ ਬਾਂਝ ਰਹਿ ਜਾਂਦੀ, ਐਸੇ ਬੱਚੇ ਨੂੰ ਜਨਮ ਨਾ ਦਿੰਦੀ ਜਿਹਨੇ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ simran ਕੀਤਾ। ਸੋ ਇਸੇ ਤਰ੍ਹਾਂ ਜਿਹੜੇ simran ਕਰਦੇ ਆ, ਜਪਦੇ ਆ, ਉਹਨਾਂ ਨੂੰ ਸਤਿਗੁਰਾਂ ਨੇ ਧੰਨ ਧੰਨ ਕਿਹਾ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਉਹ ਧੰਨਤਾ ਦੇ ਯੋਗ ਹੈ ਜਿਹੜਾ ਆਪ simran ਕਰਦਾ ਹੈ, ਆਪ ਸੇਵਾ ਕਰਦਾ ਹੈ, ਆਪਣੇ ਮਨੁੱਖ ਜੀਵਨ ਨੂੰ ਸਫਲ ਬਣਾ ਕੇ ਜਾਂਦਾ ਹੈ। ਦੋ ਤਰ੍ਹਾਂ ਦੇ ਮਨੁੱਖ ਸੰਸਾਰ ਤੇ ਆਉਂਦੇ ਹਨ ਔਰ ਤੀਸਰੇ ਜਿਹੜੇ ਸਤਪੁਰਸ਼ ਹਨ, ਜਿਹੜੇ ਮਹਾਂਪੁਰਖ ਹਨ, ਜਿਹੜੇ Sant ਰੂਪ ਹਨ, ਜਿਨ੍ਹਾਂ ਨੂੰ ਆਪਾਂ Guru ਦੀ ਬਾਣੀ ਵਿੱਚ ਵੀ ਸਤਿਗੁਰਾਂ ਨੇ Sant ਕਿਹਾ ਹੈ, ਪਰ Sant ਦੇ ਨਾਲ ਪਰਿਭਾਸ਼ਾ ਵੀ ਦੱਸੀ ਹੈ। Sant ਕੇਵਲ ਚੋਲੇ ਨਾਲ ਨਹੀਂ ਕਿ ਲੰਮਾ ਚੋਲਾ ਤੇ ਹੱਥ ਵਿੱਚ ਮਾਲਾ, ਗਲ ਵਿੱਚ ਪਰਨਾ। ਸਤਿਗੁਰੂ ਜੀ Sant ਦੀ ਪਰਿਭਾਸ਼ਾ ਦੱਸਦੇ ਹਨ। ਧੰਨ Guru Granth Sahib ਸੱਚੇ ਪਾਤਸ਼ਾਹ ਦੇ ਪਾਵਨ ਪਵਿੱਤਰ ਕਥਨ ਹੈ, ਜਿਨ੍ਹਾਂ ਸਾਸ ਗਰਾਸ ਨ ਵਿਸਰੈ, ਹਰ ਨਾਮਾ ਮਨ ਮੰਤ। ਧੰਨ ਸਈ ਨਾਨਕਾ ਪੂਰਨ ਸੋਈ Sant. ਜਿਹੜੇ ਸਤਪੁਰਸ਼ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਸਵਾਸ ਸਵਾਸ ਕਰਕੇ ਪਰਮਾਤਮਾ ਦਾ ਨਾਮ ਜਪਦੇ simran ਕਰਦੇ ਹਨ, ਜਿਨ੍ਹਾਂ ਦਾ ਰੋਮ ਰੋਮ ਪਰਮਾਤਮਾ ਦਾ ਨਾਮ ਜਪਦਾ ਹੈ, ਐਸੇ ਜਿਹੜੇ Sant ਹਨ ਜਿਹੜੇ ਹੋਰਨਾਂ ਨੂੰ ਟੁੱਟਿਆਂ ਨੂੰ ਜੋੜਦੇ ਹਨ, ਐਸੇ ਸਤਪੁਰਸ਼ ਜਿਹੜੇ ਆ ਉਹ ਸਾਡੇ ਵਰਗੂ ਸੰਸਾਰ ਤੇ ਨਹੀਂ ਆਉਂਦੇ। ਸਾਡਾ ਤੇ ਖਮ ਸੰਸਾਰ ਤੇ ਆ ਕੇ ਖਾ ਲਿਆ, ਪੀ ਲਿਆ, ਸੌਂ ਲਿਆ, ਸੰਸਾਰ ਤੋਂ ਚਲੇ ਗਏ। ਇਹ ਕੰਮ ਤੇ ਪਸ਼ੂ ਪੰਛੀ ਵੀ ਕਰਦੇ ਹਨ। ਪਰ ਇੱਕ ਉਹ ਜਿਹੜੇ ਮਨਮੁਖ ਆਪਣਾ ਮੂਲ ਗਵਾ ਕੇ ਚਲੇ ਜਾਂਦੇ ਹੈ ਔਰ ਫਿਰ 84 ਗੇੜ ਵਿੱਚ ਪੈ ਜਾਂਦੇ ਹੈ। ਇੱਕ ਉਹ ਗੁਰਮੁਖ ਆ ਜਿਹੜੇ Guru ਦੇ ਸਨਮੁਖ ਰਹਿ ਕੇ ਖੰਡੇ ਬਾਟੇ ਦੀ ਪਹੁਲ ਲੈ ਕੇ Guru ਵਾਲਾ ਬਣ ਕੇ ਔਰ Guru ਦੇ ਉਪਦੇਸ਼ ਦੇ ਰਾਹੀਂ seva simran ਕਰਕੇ ਆਪਾ ਸਵਾਰ ਕੇ ਜਾਂਦੇ ਹਨ, ਲਾਹਾ ਲੈ ਕੇ ਜਾਂਦੇ ਹਨ, ਉਹ ਗੁਰਮੁਖ ਹਨ। ਔਰ ਇਸੇ ਤਰ੍ਹਾਂ ਸਤਪੁਰਸ਼ ਉਹ ਹੈ ਜਿਹੜੇ ਸਾਡੇ ਵਰਗੂ ਸੰਸਾਰ ਤੇ ਨਹੀਂ ਆਉਂਦੇ, ਉਹ ਜਨਮ ਮਰਨ 'ਚ ਨਹੀਂ ਆਉਂਦੇ। ਸਤਿਗੁਰੂ ਦਾ ਪਾਵਨ ਪਵਿੱਤਰ ਫਰਮਾਨ ਹੈ, ਸਤਿਗੁਰੂ ਦੱਸਦੇ ਹਨ, ਜਨਮ ਮਰਨ ਦੋਹ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਐਸੇ ਸਤਪੁਰਸ਼ ਜਿਹੜੇ ਸਾਡੇ ਵਰਗੂ ਜਨਮ ਮਰਨ ਵਿੱਚ ਨਹੀਂ ਆਉਂਦੇ, ਤੇ ਫਿਰ ਉਹ ਆ ਸੰਸਾਰ ਤੇ ਸਰੀਰ ਤੇ ਧਾਰਨ ਕਰਕੇ ਆਉਂਦੀ ਹੈ ਨਾ। ਫਿਰ ਮਹਾਰਾਜ ਨੂੰ ਪੁੱਛੀਏ, ਮਹਾਰਾਜ ਸੱਚੇ ਪਾਤਸ਼ਾਹ ਜੀ, ਬਾਹਰੋਂ ਤੇ ਸਾਨੂੰ ਇਉਂ ਲੱਗਦਾ ਜਿਸ ਤਰ੍ਹਾਂ ਅਸੀਂ ਜਨਮ ਲੈ ਕੇ ਮਾਤਾ ਪਿਤਾ ਤੋਂ ਆਏ, ਇਤਨਾ ਹੀ Sant ਵੀ ਆਏ ਆ, ਸਰੀਰ ਤੇ ਧਾਰਨ ਮਾਤਾ ਪਿਤਾ ਤੋਂ ਹੋਇਆ। ਤੇ ਆਪ ਜੀ ਕਹਿ ਰਹੇ ਕਿ ਜਨਮ ਮਰਨ ਦੋਹ ਮੈਂ ਨਾਹੀ, ਜਨ ਪਰਉਪਕਾਰੀ ਆਏ, ਕੇਵਲ ਪਰਉਪਕਾਰ ਕਰਨ ਵਾਸਤੇ ਆਉਂਦੇ। ਪਰਉਪਕਾਰ ਕੀ ਕਰਦੇ ਹਨ ਐਸੇ ਸਤਪੁਰਸ਼? ਜੀ ਦਾਨ ਦੇ ਭਗਤੀ ਲਾਇਨ ਹਰ ਸੁਲੈਨ ਮਿਲਾਏ। ਆਪ ਤੇ ਪਰਮਾਤਮਾ ਨਾਲ ਮਿਲੇ ਹੋਏ ਹਨ, ਲੇਕਿਨ ਹੋਰਨਾਂ ਨੂੰ ਵੀ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨਾਲ ਜੋੜ ਕੇ ਉਸ ਪਰਮਾਤਮਾ ਦੇ ਨਾਲ ਮਿਲਾ ਦਿੰਦੇ ਹਨ। ਮਿਲਾਵੇਗਾ ਉਹੀ ਜਿਹੜਾ ਆ ਮਿਲਿਆ ਹੋਵੇਗਾ। ਤੇ ਧੰਨ Guru ਅਰਜਨ ਦੇਵ ਜੀ ਮਹਾਰਾਜ ਪਾਤਸ਼ਾਹ ਦਾ ਪਾਵਨ ਫਰਮਾਨ ਹੈ, ਕੋਈ ਜਨ ਹਰਸੋਂ ਦੇਵੇ ਜੋਰ। ਕੋਈ ਐਸਾ ਪਰਮਾਤਮਾ ਦਾ ਪਿਆਰਾ ਸੇਵਕ ਜਨ ਸਾਨੂੰ ਮਿਲ ਜਾਵੇ ਤੇ ਸਾਨੂੰ ਪਰਮਾਤਮਾ ਨਾਲ ਜੋੜ ਦੇਵੇ। ਕੋਈ ਜਨ ਹਰਸੋਂ ਦੇਵੇ ਜੋਰ, ਚਰਨ ਗਹੁ ਬਕੋ ਸਭ ਰਸਨਾ, ਦੀਜੇ ਪ੍ਰਾਨ ਕੋਰ। ਐਸੇ ਪਰਮਾਤਮਾ ਦੇ ਸੇਵਕ ਜਨ ਦੇ ਮੈਂ ਚਰਨ ਪਕੜ ਲਵਾਂ, ਆਪਣੀ ਰਸਨਾ ਨਾਲ ਉਹਦੀ ਸੋਭਾ ਕਰਾਂ, ਵਡਿਆਈ ਕਰਾਂ, ਇੱਥੋਂ ਤੱਕ ਮੈਂ ਆਪਣਾ ਪ੍ਰਾਣ ਵੀ ਨਿਛਾਵਰ ਕਰ ਦੇਵਾਂ। ਕੋਈ ਜਨ ਹਰਸੋਂ ਦੇਵੇ ਜੋਰ, ਚਰਨ ਗਹੁ ਬਕੋ ਸਭ ਰਸਨਾ, ਦੀਜੇ ਪ੍ਰਾਨ ਅਕੋਰ। ਐਸੇ ਸਤਪੁਰਸ਼ ਹੈਨ ਵਿਰਲੇ, ਨਹੀਂ ਕਣੇ ਫੈਲ ਪਕੜ ਸੰਸਾਰ। ਐਸੇ ਸਤਪੁਰਸ਼ ਮਹਾਂਪੁਰਖ ਸੰਸਾਰ ਤੇ ਆਉਂਦੇ ਪਰਉਪਕਾਰ ਕਰਨ ਵਾਸਤੇ। ਆਪ ਨਾਮ ਪਰਮਾਤਮਾ ਦਾ ਜਪਦੇ, ਹੋਰਨਾਂ ਨੂੰ ਪਰਮਾਤਮਾ ਨਾਲ ਜੋੜਦੇ ਹਨ। ਆਪ ਜੁੜੇ ਹੋਏ ਹਨ, ਸਾਨੂੰ ਟੁੱਟਿਆਂ ਨੂੰ ਵੀ ਜੋੜ ਦਿੰਦੇ ਹਨ। ਸਤਿਗੁਰ ਕਿਰਪਾ ਕਰ ਰਹਿਮਤ ਕਰਨ। ਆਪਾਂ ਮਹਾਂਪੁਰਖਾਂ ਦੀ ਪਾਵਨ ਯਾਦ ਵਿੱਚ ਬੈਠੇ ਹਾਂ।
ਔਰ ਉਹਨਾਂ ਦੇ ਜੀਵਨ ਤੋਂ ਇਹ ਸੇਧ ਲੈ ਕੇ ਜਾਣਾ ਕਿ ਜਿਹੜੇ ਸਤਿਪੁਰਸ਼ ਕੇਵਲ ਸੰਸਾਰ ਤੇ ਆ ਕੇ ਜਿਨ੍ਹਾਂ ਨੇ ਨਾਮ ਦੀ ਕਮਾਈ ਕੀਤੀ ਹੈ, simran ਦੀ ਸੇਵਾ ਦੀ ਕਮਾਈ ਕੀਤੀ ਹੈ, ਉਹਨਾਂ ਦੇ ਜੀਵਨ ਤੋਂ ਸੇਧ ਲੈ ਕੇ ਸੇਵਾ ਤੇ simran ਨਾਲ ਜੁੜੀਏ। ਜਿੱਥੇ ਆਪਾਂ ਕਿਰਤ ਕਰਨੀ ਹੈ, ਆਪਣੇ ਪਰਿਵਾਰ ਦੀ ਪਾਲਣਾ ਵੀ ਕਰਨੀ ਹੈ, ਉੱਥੇ ਆਪਣੇ ਜੀਵਨ ਨੂੰ ਸਵਾਰਨ ਵਾਸਤੇ ਸੇਵਾ ਤੇ simran ਨਾਲ ਜੁੜਨਾ ਹੈ। ਸਤਿਗੁਰੂ ਕਿਰਪਾ ਕਰ ਰਹਿਮਤ ਕਰਨ ਤੁਹਾਡੀ ਸਾਰਿਆਂ ਦੀ। ਸਤਿਗੁਰੂ ਧੰਨ Guru Granth Sahib ਮਹਾਰਾਜ ਪਾਤਸ਼ਾਹ ਜੀ ਹਾਜ਼ਰੀ ਆਪਣੇ ਚਰਨਾਂ ਚ ਲਾਉਣ, ਸਭ ਨੂੰ ਆਪਣੇ ਦਰੋਂ ਘਰੋਂ ਨਾਮ ਦੀ ਦਾਤ, ਸੇਵਾ simran ਦੀ ਦਾਤ ਬਖਸ਼ਿਸ਼ ਕਰਕੇ ਆਪਣੇ ਚਰਨ ਨਾਲ ਸਦਾ ਵਾਸਤੇ ਜੋੜੀ ਰੱਖਣ। ਆਪਾਂ Guru ਅੱਗੇ ਅਰਦਾਸ ਕਰੀ, ਸਤਿਗੁਰੂ ਕਿਰਪਾ ਕਰ ਰਹਿਮਤ ਕਰਿਓ, ਵਿਸਰ ਨਹੀਂ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹ ਵਾਲੀ ਮਹਾਨ ਬਖਸ਼ਿਸ਼ ਸਾਡੀ ਝੋਲੀ 'ਚ ਪਾ ਦੇਵੋ, ਸੇਵਾ simran ਦੀ ਦਾਤ ਬਖਸ਼ ਦੇਵੋ, ਸਾਡਾ ਮਨੁੱਖਾ ਜੀਵਨ ਸਫਲ ਹੋ ਸਕੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਇੱਕ ਨਹੀਂ ਅਨੇਕਾਂ ਭੁੱਲਾਂ ਹੋਈਆਂ ਹਨ। ਧੰਨ ਧੰਨ ਸਾਹਿਬ ਸ੍ਰੀ Guru Granth Sahib ਮਹਾਰਾਜ ਪਾਤਸ਼ਾਹ ਜੀ ਅਤੇ Guru ਕੀ ਸੰਗਤ ਬਖਸ਼ਣ ਯੋਗ ਹੈ, ਦਾਸ ਦੀਆਂ ਭੁੱਲਾਂ ਨੂੰ ਬਖਸ਼ ਲੈਣਾ ਜੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।